ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੋਨੂ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਮੱਝਾਂ ਤੁਹਾਨੂੰ ਵਿਖਾਉਣੀਆਂ ਵਾ, ਜਿਨ੍ਹਾਂ ਦੇ ਵਿੱਚੋਂ ਇੱਕ ਤੋਕੜ ਗੱਭਣ ਆ, ਇੱਕ ਤਾਜੀ ਸੂਈ ਆ ਤੇ ਇੱਕ ਬੱਚੇ ਤੋਂ ਬਿਨਾਂ ਵਾ।
ਆ ਨੀਲੀ ਦਾ ਵੀ ਜੀ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਵੇਖ ਗਿਆ ਕੱਲ੍ਹ ਵਾਲਾ ਮਾਲ ਫਿਰ?
ਵੇਖਿਆ ਮਾਲਕਾ ਲਾ ਵੇਖਿਆ ਜੀ।
ਕਿੰਨੇ ਕੁ ਆਏ ਫੋਨ ਫਾਨ ਫਿਰ?
ਕੱਲ ਫੋਨ ਤਾਂ ਹਜੇ ਤੱਕ ਆਈ ਜਾਂਦੇ ਆ, ਬੜੇ ਫੋਨ ਆਏ ਕੱਲ।
ਅੱਛਾ,
ਜਦੋਂ ਨਹੀਂ ਆਏ ਤੁਹਾਨੂੰ ਦੱਸ ਹੀ ਨਹੀਂ ਆਏ ਅੱਜ, ਕੱਲ ਬੜੇ ਫੋਨ ਆਏ ਜੀ।
ਠੀਕ ਹੈ, ਠੀਕ ਹੈ।
ਹਾਂਜੀ।
ਚਲੋ ਫਿਰ ਨਾਮ ਦੱਸ ਦਿਓ ਇੱਕ ਵਾਰੀ
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਤੇ ਫੋਨ ਨੰਬਰ ਬੋਲ ਦਿਓ। ਠੀਕ ਹੈ।
ਹਾਂਜੀ।
ਤੇ ਅੱਜ ਵੀ ਨੀਲੀ ਦੀ ਮੱਝ ਲਿਆਂਤੀ ਇੱਕ ਫਿਰ?
ਨੀਲੀ ਦੀ, ਹਾਂਜੀ, ਪਿਓਰ ਨੀਲੀ ਦੀ ਵੇਲੋ।
ਇਹ ਤੋਕੜ ਗੱਭਣ ਜੇ?
ਇਹ ਭਾਜੀ ਡਾਕਟਰ ਕੋਲ ਚੈੱਕ ਕਰਾਈ ਆਪਾਂ।
ਅੱਛਾ
ਮੇਰਾ ਵੀ ਜਿਹੜਾ ਸਾਈ ਪਾਊਗਾ, ਅਸੀਂ ਵੀਡੀਓ ਪਹਿਲਾਂ ਪਾ ਦਾਂਗੇ ਉਹਨੂੰ।
ਅੱਛਾ ਅੱਛਾ
ਚੈੱਕ ਕਰਾਈ ਦੀ ਵੀ ਨਾਲ ਡਾਕਟਰ ਦੀ ਬਣਾਈ ਆ, ਨਾਲ ਮੱਝ ਦੀ ਵੀਡੀਓ ਬਣਾਈ। ਕੱਲ ਆਪਾਂ ਚੈੱਕ ਕਰਾਤੀ ਹੋਵੇ, ਉਹ ਫਲਾਫਾ ਪਿਆ।
ਅੱਛਾ। ਉਹ ਲਿਫਾਫਾ ਜਿਹਾ ਪਿਆ ਜਿਹੜਾ।
ਕੱਲ ਚੈੱਕ ਕਰਾਤੀ, ਵੀਡੀਓ ਆਪਾਂ ਨਾਲ ਹੀ ਬਣਾ ਲਈ ਆ। ਜਿਹੜਾ ਇਹ ਭਾਜੀ ਡਾਕਟਰ ਸੱਤਾਂ ਦੀ ਆਂਦੇ ਜੇ, ਘਰ ਵਾਲੇ ਵੀ ਆਂਦੇ ਸੀ, ਪਰ ਆਪਾਂ ਸਾਢੇ ਛਿਆਂ ਦੀ ਕਰਕੇ ਦਵਾਂਗੇ, ਦਸ ਦਿਨ ਕੱਢ ਹੀ ਆਪਾਂ ਦੱਸਦੇ ਆ।
ਅੱਛਾ, ਕਿੰਨੇ ਚਿਰ ਦੀ ਚੈੱਕ ਪਾਸ ਚ? ਹਾਂਜੀ, ਜਿਹੜੀ ਮਤਲਬ ਬਿਲਕੁਲ ਚੈੱਕ ਪਾਸ ਹੈ।
ਬਿਲਕੁਲ ਚੈੱਕ ਆਪਣੇ ਘਰ ਜਾ ਕਰਾਇਆ ਜੇ, ਛਿਆਂ ਤੋਂ ਬਾਹਰ ਹੈ ਮੱਝ ਆ। ਸੱਤਾਂ ਦੀ ਆਂਦੇ, ਪਰ ਆਪਾਂ ਸਾਢੇ ਛਿਆਂ ਦੀ ਕਰਕੇ ਦਵਾਂਗੇ।
ਤੇ ਦੁੱਧ ਦਿੰਦੀ ਜੇ?
ਦੁੱਧ ਦੋਵਾਂ ਟਾਈਮਾਂ ਦਾ ਕੋਈ ਪੰਜ ਕਿਲੋ ਜੀ।
ਅੱਛਾ, ਤੋਰੋ ਹਾਂ ਫਿਰ।
ਹਾਂ, ਆਪਾਂ ਦੁੱਧ ਦੀ ਚਾਰ ਕਿਲੋ ਦੀ ਗਰੰਟੀ ਦਵਾਂਗੇ।
ਠੀਕ ਹੈ ਜੀ।
ਉਹਨਾਂ ਘਰ ਭਾਈ ਪਹਾੜੇ ਦੀ ਮਿਲੀ, ਆਪਣੇ ਉਹ ਟੀਕਾ ਲਵਾਇਆ ਜੀ।
ਬਾਕੀ ਇਹ ਆ ਵੀ ਚਲੋ ਸੂਣਾ ਇਹਨੇ ਬਾਅਦ ਚ ਗਾਂ ਸਿਆਲਾਂ 'ਚ ਆ, ਵਧੀਆ ਟਾਈਮ ਤੇ ਸੂਣਾ ਇਹਨੇ ਜਾ ਕੇ।
ਤੇ ਇਹ ਜੇ ਦੁੱਧ ਦੀ ਇਹਦੀ ਐਵੇਂ ਆਪਾਂ ਗੱਪਾਂ ਮਾਰੀਏ, ਪੰਦਰਾਂ ਸੋਲਾਂ ਕਿਲੋ, ਬਾਰਾਂ ਤੇਰਾਂ ਕਿਲੋ ਦੀ ਗਰੰਟੀ ਜੀ ਇਹਦੀ। ਚਵਾ ਕੋਈ ਭਾਈ ਭੂਰ ਛੱਟਾ ਥਣ ਘਾਟ ਵੱਧ ਹੋਵੇ, ਜ਼ਿੰਮੇਵਾਰੀ ਫੁੱਲ ਆਪਣੀ।
ਬਾਕੀ ਸੋਹਣੀ ਝੋਟੀ ਆ। ਚਲੋ
ਥਣ ਭੂਰ ਛੱਟੇ ਦੀ ਥਣ ਘਾਟ ਵੱਧ ਹੋਵੇ, ਆਪਣੀ ਫੁੱਲ ਗਰੰਟੀ ਇਹਦੀ।
ਠੀਕ ਹੈ।
ਹਾਂ, ਕੱਦ ਕੁੱਦ ਵੇਲੋ ਕਿੱਡਾ ਜੀ।
ਕੱਦ ਕਾਠ ਵੀ ਚੰਗਾ ਤੇ ਪਿੱਠ ਪੁੜਾ ਵੀ ਚਲੋ ਠੀਕ ਆ। ਥੱਲਿਓਂ ਵੀ ਚੰਗੀ ਤਿਆਰ ਹੋ ਗਈ ਜਿੱਦਣ ਇਹ ਤਿਆਰ ਹੋਈ। ਦੁੱਧ ਚਾਰ ਕਿਲੋ ਜਿਹੜਾ ਕਹਿੰਦੇ ਕਿ ਹੈਗਾ ਏ।
ਲੀਟਰ ਭਾਈ ਮਾਰ ਕੇ ਗੱਲਾਂ ਨਾਲ ਹੀ ਲੀਟਰ ਨਾਲ ਚਾਰ ਕਿਲੋ ਦਾ।
ਤੇ ਮੁੱਲ ਫਿਰ ਇਹਦਾ?
ਮੁੱਲ ਛੋਟਾ ਕਰੀਏ, ਜਦੋਂ ਤਿਆਰ ਹੋ ਗਈ ਉਹਦਾ ਆਂਦੇ ਸੀ ਇੱਕ ਲੱਖ ਦਸ ਦੀ ਲਿਆਂਦੀ, ਪਤਾ ਨਹੀਂ ਹੁਣ ਲਿਆਂਦੀ ਸੀ, ਝੂਠ ਮਾਰਦੇ ਜੋ, ਪਰ ਉਹ ਰਾਜੀ ਰੂਜੀ ਮੱਝ ਸੀ।
ਹਾਂਜੀ, ਠੀਕ, ਛਪੰਜਾ ਹਜ਼ਾਰ ਦੀ।
ਹੁਣ ਦੇ ਦਈਏ ਭਾਜੀ ਅਸੀਂ ਛਪੰਜਾ ਦੀ। ਹਾਂ
ਵਿੱਚੋਂ ਛੋਟ ਛਾਟ ਕਰ ਦੋਗੇ?
ਯਾਰ ਹੀ ਭਾਈ ਛੋੜ ਕਰਾਂਗੇ ਉਦਾਂ, ਚਲੋ ਮਾਨ ਤਾਂ ਦੋ ਚਾਰ ਚਾਰ ਸੌ ਕਰਦੇ ਹੁਣ ਕਵੇ ਕੋਈ ਬਿਲਕੁਲ ਹੀ ਤੇ ਉਹ ਤਾਂ ਹੋਣਾ ਨਹੀਂ, ਤੁਹਾਨੂੰ ਪਤਾ ਮੱਝ ਗੱਭਣ ਆ, ਨਾਲੇ ਨੀਲੀ ਦਾ ਵੀ ਜਿੰਜਾ ਦੇ ਦਾਂਗੇ।
ਚਲੋ ਪਚਵੰਜਾ ਹਜ਼ਾਰ ਦੀ ਦੇ ਦੋਗੇ। ਕੋਈ ਫੋਨ ਲਾਵੇ ਇੱਕ ਵਾਰੀ, ਕੋਈ ਨਹੀਂ, ਫੋਨ ਇੱਕ ਵਾਰੀ ਕੋਈ ਲਾਵੇ ਜ਼ਰੂਰ।
ਫੋਨ ਲਾਵੇ ਚਲੋ ਮਾਨ ਤਾਨ ਕਰ ਦਾਂਗੇ।
ਤੇ ਹੁਣ ਆ ਜਿਹੜੀ ਮੱਝ ਆ, ਇਹਦੇ ਕੋਲ ਦੁੱਧ ਕਿੰਨਾ?
ਥਣਾ ਦੀ ਭਾਜੀ ਸਾਰੀ ਗਰੰਟੀ ਮੇਰੀ ਇਹਦੀ, ਥਣਾ ਤੱਕ ਮੇਰੀ ਗਰੰਟੀ, ਉਹ ਭੂਰ ਛੱਟਾ ਮਾਰੇ ਦੇ।
ਅੱਛਾ, ਠੀਕ ਆ। ਤੇ ਆਹ ਮੱਝ ਕੋਲ ਕਿੰਨਾ ਹੈ ਦੁੱਧ?
ਇਹ ਕੋ ਦੁੱਧ ਤੇ ਹੋਊਗਾ ਅੱਠ ਕਿਲੋ, ਪਰ ਆਪਾਂ ਸੱਤ ਕਿਲੋ ਦੀ ਗਰੰਟੀ ਦਵਾਂਗੇ ਜੀ।
ਠੀਕ ਹੈ, ਇਹ ਬੱਚੇ ਤੋਂ ਬਿਨਾਂ ਹੀ ਆ ਹਨਾ?
ਹਾਂ, ਇਹ ਬੱਚੇ ਇਹਨੂੰ ਸੂਈ ਨੂੰ ਕੋਈ ਜ਼ਿਆਦਾ ਟਾਈਮ ਨਹੀਂ ਆ, ਮਹੀਨੇ ਤੋਂ ਲੱਗ ਜਾ ਕੇ ਟਾਈਮ ਸੂਈ ਨੂੰ ਹੋਇਆ ਜੀ।
ਅੱਛਾ, ਤੋਰੋ ਫਿਰ ਇਹਨੂੰ ਇੱਕ ਵਾਰੀ। ਸੱਤ ਕਿਲੋ ਪੱਕਾ ਦੁੱਧ ਹੈਗਾ ਵੀਰ ਜੀ ਫਿਰ?
ਭਾਜੀ ਅੱਠ ਕਿਲੋ ਹੋਊ, ਪਰ ਆਪਾਂ ਸੱਤ ਕਿਲੋ ਕਰਕੇ ਦਵਾਂਗੇ।
ਠੀਕ ਹੈ,
ਪੂਰੀ ਰਾਜੀ ਰੂਜੀ ਮੱਝ ਵਧੀਆ, ਥਣ ਚੱਡੇ ਸਾਈ ਸਾਫ ਆ।
ਠੀਕ ਹੈ।
ਉਹਨਾਂ ਘਰ ਭਾਈ ਪਹਾੜੇ ਦੇ ਮਿਲੀ, ਆਪਣੇ ਕੋਲ ਟੀਕਾ ਲਵਾਇਆ ਜੀ ਇਹਨੂੰ।
ਬਾਕੀ ਨਵਾਂ ਨਵੀਂ ਜਗ੍ਹਾ ਤੇ ਆ ਕੇ ਕਈ ਵਾਰੀ ਪਸ਼ੂ ਜਿਹੜਾ ਕਰ ਜਾਂਦਾ ਵਾਧਾ ਘਾਟਾ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਤੇ ਭਾਜੀ ਪਚਵੰਜਾ ਹਜ਼ਾਰ ਜੇ, ਪਰ ਦੇ ਦਾਂਗੇ ਤਰਵੰਜਾ ਦੀ।
ਅੱਛਾ ਅੱਛਾ, ਤਰਵੰਜਾ ਦੀ ਦੇ ਦੋਗੇ।
ਹਾਂ, ਬਾਕੀ ਮੌਕੇ ਤੇ ਮਾਨਤਾਨ ਆਪਾਂ ਕਰਾਂਗੇ ਵੀਰ ਭਰਾ ਹਰ ਇੱਕ ਦਾ।
ਠੀਕ ਹੈ ਜੀ। ਚਲੋ ਕੋਈ ਫੋਨ ਲਾਵੇ ਇੱਕ ਵਾਰੀ, ਹਨਾ।
ਫੋਨ ਲਾਓ, ਇਹਦਾ ਮੱਝ ਚੰਗੀ ਆ, ਆਮ ਮੱਝ ਨਹੀਂ।
ਠੀਕ ਹੈ।
ਆਹ ਝੋਟੀ ਸੂਈ ਜੇ, ਇਹਦੇ ਭਾਲ ਪਈ ਜੇ ਮਾੜੀ ਮਾੜੀ ਇਹ।
ਠੀਕ ਹੈ, ਸੂਆ ਪਹਿਲਾਂ ਤੇ ਆਹ ਬੱਚਾ ਇਹਦਾ।
ਪਹਿਲਾ ਸੂਆ। ਹੂੰ, ਸਾਂਭੀ ਵੀ ਲੋ ਕਿੱਡੇ ਦੀ ਨਾ ਕਿਸੇ ਦੀ।
ਠੀਕ ਹੈ।
ਹਾਂ,
ਤੇ ਕਿੰਨੇ ਦਿਨ ਹੋਏ ਸੂਈ ਨੂੰ ਇਹਨੂੰ?
ਸੂਈ ਨੇ ਪਰਸੋਂ ਸੂਈ ਜੇ।
ਬਾਕੀ ਇਹ ਵੀ ਉਸ ਤਰ੍ਹਾਂ ਮੂੰਹ ਮੱਥੇ ਦੀ ਸੋਹਣੀ ਆ ਤੇ ਸਾਂਭੀ ਸਾਂਭੀ ਘੱਟ ਆ,
ਚਾਰੂ ਬੜੀ ਜੇ, ਸਾਂਭੀ ਨਹੀਂ ਕਿਸੇ ਨੇ, ਸਾਂਭੀ ਕੱਟੀ ਮਗਰ ਜੇ।
ਕਾਰਾ ਜਿਹਾ ਸਰੀਰ ਹੈ ਇਹਦਾ। ਬਾਕੀ ਚਲੋ ਜੇ ਕੋਈ ਸਾਂਭ ਲੂਗਾ ਤੇ ਦੁੱਧ ਚੋਈ ਜਾਊਗਾ। ਹੁਣ ਫਿਰ ਉਸ ਹਿਸਾਬ ਨਾਲ ਸਾਂਭ ਜਿਹੜੀ ਆ, ਜਿਹੋ ਜਿਹਾ ਸਰੀਰ ਉਹੋ ਜਿਹਾ ਮੁੱਲ ਹੋ ਜਾਣਾ ਇਹਦਾ।
ਪਰ ਸੀਲ ਭਾਜੀ ਇਹ ਗੱਲਾਂ ਹੀ ਛੱਡ ਦੋ।
ਅਜੇ ਪਹਿਲਾ ਸੂਆ ਹੀ ਆ, ਨਵੀਂ ਝੋਟੀ ਆ।
ਅੱਬਾ
ਕਈਆਂ ਵੀਰਾਂ ਨੂੰ ਹੁੰਦਾ ਕਿ ਡੰਗਰ ਭਾਵੇਂ ਥੋੜਾ ਲਿੱਸਾ ਹੋਵੇ ਤੇ ਨਵਾਂ ਡੰਗਰ ਹੋਵੇ ਤੇ ਸਾਂਭ ਕੇ ਤੇ ਤਿਆਰ ਕਰ ਦਿੰਦੇ ਆ।
ਇੱਕ ਭਾਜੀ ਦੱਸਾਂ ਕਿਉਂ, ਇੱਕ ਉਹਦਾ ਡੰਗਰ ਸੀਲ ਕੱਟੀ ਕੱਟੀ ਕਰ ਮੜੀ, ਇੱਕ ਉਹਦਾ ਡੰਗਰ ਸੀਲ ਆ, ਲੱਤਾਂ ਲੁੱਤਾਂ ਨਹੀਂ ਪਹਿਲਾਂ ਨੂੰ ਮਾਰਦੀ, ਕਿਤੇ ਔਰ ਨਹੀਂ ਕਰਦੀ।
ਹਾਂਜੀ,
ਮਾਸਾ ਦੁੱਧ ਆਪਾਂ ਚਾਰ ਕਿਲੋ ਕਰਕੇ ਦਵਾਂਗੇ, ਵੱਧ ਨਹੀਂ ਪਾਉਂਦੇ ਬੋਲਾ, ਚਾਰ ਚਾਰ ਕਿਲੋ ਘੱਟ ਜੇ ਮਾਸਾ।
ਅਜੇ ਤਾਜ਼ਾ ਹੀ ਆ ਬੱਚਾ ਨਾ।
ਹਾਂ
ਕਿੰਨਾ ਕੁ ਦੁੱਧ ਚਵਾਈ ਜਾਊਗੀ?
ਭਾਜੀ, ਪਹਿਲਾਂ ਨੇ ਜਿਹਦਾ ਸਰੀਰ ਦੇ ਹਿਸਾਬ ਨਾਲ ਸੱਤ ਅੱਠ ਸੱਤ ਕਿਲੋ ਤੇ ਕਰੀ ਜਾਊਗੀ, ਇਹਦਾ ਵੱਧ ਕੀ ਕਰੂਗੀ ਹੁਣ ਸੱਤ ਅੱਠ ਕਿਲੋ ਹੀ।
ਠੀਕ ਆ।
ਬਾਕੀ ਨਾਲ ਨੂੰ ਦੁੱਧ ਵਾਲੀਆਂ ਵੇਖੋ ਬੇਟਾ ਮੋਟੀਆਂ ਜਾਂ ਉਹ ਸਾਹਮਣੇ ਕੋਲੋਂ ਗਈ ਕੁੜੀ ਹੋਈ ਹੋਰ ਤੇ ਬਾਕੀ ਸਾਰੀ ਚੰਗੀ ਹੈ।
ਹਾਂਜੀ ਹਾਂਜੀ।
ਗੁਲਾ ਦੋ ਮਿੰਟ। ਬਾਕੀ
ਆਹ ਦੇਖ ਸਕਦੇ ਥਾਣੇ ਤੇ ਲਾਗੇ ਦਿਖਾ ਦਿਓ ਵੀਰ ਜੀ।
ਸੀਲ ਬੜੀ ਭਾਜੀ ਇੱਕ। ਹਾਂ,
ਬਾਕੀ ਕੋਈ ਹਿੱਲ ਜੁੱਲ ਨਹੀਂ ਆ। ਆ ਬਸ ਤੁਹਾਨੂੰ ਇਹੀ ਵਿਖਾਉਣਾ ਕਿ ਠੰਡੀ ਸੀਲ ਆ ਤੇ ਬੱਚੇ ਤੇ ਮਿਲਦੀ ਜਿਹੜਾ।
ਦੁੱਧ ਭਾਈ ਚੌਂ ਤੋਂ ਮਸਾ ਘੱਟ ਹੀ ਆਪਾਂ ਕਹਿੰਦੇ, ਦੁੱਧ ਅਸੀਂ ਵੱਧ ਨਹੀਂ ਆਂਦੇ, ਇੰਨਾ ਦੁੱਧ ਕਹਿ ਦਈਏ ਉਹਨਾਂ ਕਹਿ ਦਈਏ।
ਬਾਕੀ ਅਜੇ ਤਾਜ਼ੀ ਸੂਈ ਆ, ਜਿਹਦੇ ਚ ਹੌਲੀ ਹੌਲੀ ਦੁੱਧ ਤੇ ਆਊਗਾ।
ਪਰਸੋਂ ਸੂਈ ਜੇ ਆਇਆ ਕੋ ਤੁਹਾਨੂੰ ਭਾਲੀ ਪਈ ਜੇ।
ਬਾਕੀ ਇਹ ਆ ਵੀ ਕੋਈ ਹਿੱਲ ਜੁੱਲ ਨਹੀਂ ਇਸ ਤਰ੍ਹਾਂ ਬੱਚਾ ਗਰੀਬਨ।
ਆ ਭਾਲੀ ਵੇਖ ਲਓ, ਇਸ ਥਾਂ ਨੂੰ ਪਈ ਮਾੜੀ ਬੜੀ
ਤੇ ਇਹਦਾ ਮੁੱਲ ਫਿਰ?
ਕੱਟੀ ਮਗਰ ਜੇ।
ਠੀਕ ਆ,
ਇਹ ਦੇ ਦਈਏ ਚਾਲੀ ਹਜ਼ਾਰ ਦੀ।
ਚਾਲੀ ਹਜ਼ਾਰ ਦੀ ਤੇ
ਹਾਂ, ਅਠੱਤੀ ਹਜ਼ਾਰ ਦੀ ਭਾਈ ਹਾਂ ਨਾ ਦੇ ਦਾਂਗੇ ਝੋਟੀ।
ਅਠੱਤੀ ਹਜ਼ਾਰ ਦੀ।
ਹਾਂ, ਬਾਕੀ ਦੋ ਚਾਰ ਦਿਨ ਸਾਂਭੀ ਦੁੱਧ ਉੱਤੇ ਆ ਜੂਗੀ ਦੁੱਧ, ਚਲੋ ਜ਼ਿਆਦਾ ਨਹੀਂ, ਸੱਤ ਅੱਠ ਕਿਲੋ ਦਾ ਮਾਨਾ ਕਰੀ ਇਹਨਾਂ ਨੇ।
ਠੀਕ ਆ।
ਬਾਕੀ ਆ ਵੇਲੇ ਭਾਲ ਪਈ ਜੇ ਕੋਈ, ਬਾਕੀ ਆ ਵਧੀਆ ਓਕੇ ਸਾਰੀ, ਬਾਕੀ ਠੰਡੀ ਧੀਰੀ ਹੈ ਵੇਲੇ।
ਠੀਕ ਆ। ਪਹਿਲਾ ਸੂਆ ਵਾ, ਨਵੀਂ ਝੋਟੀ ਆ ਤੇ ਆ ਥੱਲਿਆਂ ਵੀ ਦੇਖ ਸਕਦੇ ਜੀ।
ਹਾਂ ਹਾਂ,
ਤੇ ਬਾਕੀ ਬਸ ਇਹੀ ਆ, ਬਸ ਸਰੀਰੋਂ ਥੋੜੀ ਕੁ ਲਿੱਸੀ ਆ, ਬਾਕੀ ਕੋਈ ਸਾਂਭ ਵਾਲਾ ਕੋਈ ਲੈ ਜਾਊਗਾ ਤੇ ਸਾਰਾ ਸੂਆ ਇਹਨੇ ਦੁੱਧ ਚਲੋ ਘਰ ਦਾ ਚਾਹ ਪਾਣੀ ਦਾ ਸਾਰੀ ਜਾਣਾ ਵਾ।
ਦੱਸ ਲੈ ਬਾਹਰ ਕੋਈ ਲੋਕਾਂ ਦੇ ਦੋ ਮਿੰਟ ਮਗਰ ਇੱਕ ਥਾਂ ਛੱਡਦੀ ਕੱਟੀ ਹੋ ਗਿਆ। ਅਵੇ ਦੋਵੇਂ ਥਾਂ ਕੱਟੀ ਛੱਡਦੀ ਬਾਹਰ ਹੀ ਭਲਾ ਜੱਗ ਦੇ ਦੋਵੇਂ ਲੱਗਣੇ।
ਤੇ ਬਾਕੀ ਕੋਈ ਵੀਰ ਇੱਥੋਂ ਆ ਕੇ ਆਪਣੀ ਤਸੱਲੀ ਕਰਕੇ ਵੇਖ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖੜੇ ਜੋ ਵੀ ਆ, ਆਪ ਹੀ ਪਹਿਲਾਂ ਵੇਖ ਚਾਖ ਕੇ ਖੜੇ, ਨਾ ਕੋਈ ਲਾਮੇ ਦੀ ਗੱਲ ਉੱਧਰ ਲੈ ਜੇ ਨਾ ਉੱਧਰ ਲੈ ਜੇ।
ਬਸ ਵੀਰ ਜੀ, ਉਹ ਤਾਜੀ ਸੂਈ ਹੈ, ਮੈਂ ਦੁੱਧ ਇਹਦਾ ਵੱਧ ਨਹੀਂ ਤਾਂ ਆਪਾਂ ਚਾਰ ਕਿਲੋ ਤੋਂ ਘੱਟ ਹੀ ਕਹਿਣ ਦੇ ਜੇ।
ਹਾਂਜੀ ਹਾਂਜੀ।
ਹਾਂ।